ਮੇਰਾ ਨਾਮ ਸੁਨੀਲ ਵਾਲੀਆ ਹੈ, ਮੈਂ ਨਿਤਿਨ ਸੈਣੀ ਦਾ ਕੋਚ। ਨਿਤਿਨ ਸੈਣੀ ਜਦ ਮੇਰੇ ਕੋਲ ਆਇਆ ਸੀ ਤਦ ਉਹ ਆਪਣੀ ਪ੍ਰੈਕਟਿਸ ਕਰਦਾ ਸੀ ਔਰ ਯੂਨੀਵਰਸਿਟੀ ਵਿੱਚ ਅ, ਆਪਣੀ ਉਹਦੀ ਡਿਸਕਸ ਥਰੋ ਦੀ, ਤੇ ਉਹਨੂੰ ਆਪਣੀ ਪਾਵਰ ਗੇਨ ਕਰਨ ਵਾਸਤੇ ਮੇਰੇ ਕੋਲ ਮੇਰੇ ਕੋਲ ਆਉਣਾ ਸ਼ੁਰੂ ਕੀਤਾ। ਤੇ ਮੈਂ ਉਹਦੀ ਬਾਡੀ ਦੇ ਸਟਰਕਚਰ ਦੇਖਿਆ ਤੇ ਮੈਨੂੰ ਲੱਗਿਆ ਵੀ ਇਹ ਬਾਡੀ ਬਿਲਡਿੰਗ ਵੀ ਕਰ ਸਕਦਾ। ਤੇ ਮੈਂ ਉਹਨੂੰ ਫਿਰ ਕਿਹਾ, ਐਡਵਾਈਸ ਦਿੱਤਾ ਵੀ ਤੂੰ ਬਾਡੀ ਬਿਲਡਿੰਗ, ਸਾਡਾ ਕੰਪੀਟੀਸ਼ਨ ਆਉਣਾ ਤਿੰਨ ਚਾਰ ਮਹੀਨਿਆਂ ਨੂੰ, ਤੂੰ ਇੱਕ ਵਾਰ ਉਹਦੀ ਤਿਆਰੀ ਕਰਕੇ ਦੇਖ ਲੈ। ਫਿਰ ਉਸਨੇ ਉਹਦੀ ਤਿਆਰੀ ਸ਼ੁਰੂ ਕੀਤੀ ਤੇ ਤਿੰਨ ਦੋ ਮਹੀਨੇ ਵਿੱਚ, ਤਿੰਨ ਮਹੀਨੇ ਉਹਨੇ ਤਿਆਰੀ ਕੀਤੀ। ਉਹਦੇ ਬਾਅਦ ਲਾਸਟ ਮੰਥ ਸਾਡਾ ਕਟਿੰਗ ਸ਼ਡਿਊਲ ਹੁੰਦਾ, ਕਟਿੰਗ ਲਵਾਈ ਮੈਂ ਉਹਨੂੰ। ਇੱਕ ਮਹੀਨੇ 'ਚ ਉਹਨੇ ਦਸ ਬਾਰਾਂ ਕਿਲੋ ਘਟਾਇਆ ਆਪਣਾ ਬੋਡੀ weight ਤੇ ਮਸਲ ਚੰਗੇ ਬਣਾਏ ਉਹਨੇ, ਤੇ ਸਟੇਜ ਤੇ ਆ ਕੇ ਉਹਨੇ ਆਪਣੀ ਪਰਫਾਰਮੈਂਸ ਦਿੱਤੀ ਔਰ ਗੋਲਡ ਮੈਡਲ ਲਿੱਤਾ ਆਪਣੀ ਕੈਟਾਗਰੀ ਵਿੱਚ। ਔਰ ਸਭ ਤੋਂ ਵੱਡੀ ਖੁਸ਼ੀ ਜਿਹੜੀ ਹੋਈ ਸਾਨੂੰ ਵੀ ਜਿਸ ਬੰਦੇ ਨੂੰ ਉਹਨੇ ਕੱਟਿਆ, ਉਹ ਲਾਸਟ ਟਾਈਮ ਉਸ ਉਸ ਕੰਪੀਟੀਸ਼ਨ ਦਾ ਓਵਰਆਲ ਚੈਂਪੀਅਨ ਸੀ, ਜਿਹਨੂੰ ਉਹਨੇ ਆਪਣੀ ਕੈਟਾਗਰੀ 'ਚ ਕੱਟਿਆ ਔਰ ਉਹਨੇ ਗੋਲਡ ਮੈਡਲ ਪਾਇਆ। ਔਰ ਮੈਨੂੰ ਲੱਗਦਾ ਵੀ ਉਹਦਾ ਬੋਡੀ ਬਿਲਡਿੰਗ ਦਾ ਅੱਗੇ ਫਿਊਚਰ ਬਹੁਤ ਅੱਛਾ ਹੈ। ਪਰ ਮੈਨੂੰ ਖੁਸ਼ੀ ਇਹ ਵੀ ਹੈ ਵੀ ਉਹਦੇ ਚੋਟ ਲੱਗੀ ਹੋਣ ਦੇ ਬਾਵਜੂਦ ਵੀ ਉਸ ਬੰਦੇ ਨੇ ਆਪਣੀ ਤਿਆਰੀ ਪੂਰੀ ਡੈਡੀਕੇਸ਼ਨ ਨਾਲ ਕੀਤੀ ਔਰ ਆਪਣਾ ਇਹ ਮੁਕਾਮ ਪਾਸ ਕੀਤਾ। ਤੇ ਮੈਂ ਇਹ ਚਾਹੁੰਦਾ ਵੀ ਭਵਿੱਖ ਵਿੱਚ ਉਹ ਅੱਗੇ ਵੀ ਬਹੁਤ ਤਰੱਕੀ ਕਰੇ। ਮੇਰੇ ਵੱਲੋਂ ਉਹਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਜੀਤ ਸਿੰਘ, ਮੈਂ international athlete, shot put athletics event. ਦੋ ਹਜ਼ਾਰ ਦੋ ਹਜ਼ਾਰ ਉੱਨੀ ਦੇ ਵਿੱਚ ਅ, ਨਿਤਿਨ ਕੰਬੋਜ ਸਾਡੇ ਕੋਲ ਆਇਆ, ਟ੍ਰੇਨਿੰਗ ਕਰਦਾ ਹੋਇਆ, ਤੇ ਮੈਂ ਉਦੋਂ ਇੰਡੀਆ ਕੈਂਪ ਦੇ ਵਿੱਚ ਸੀਗਾ। ਮੇਰੇ ਫਾਦਰ ਕੋਲ ਆਇਆ ਟ੍ਰੇਨਿੰਗ ਕਰ, ਸਰਦਾਰ ਬਲਵਿੰਦਰ ਸਿੰਘ ਕੋਲ। ਤੇ ਜਦੋਂ ਪਹਿਲੀ ਵਾਰੀ ਸਾਡੇ ਕੋਲ ਆਇਆ ਤੇ ਕੁਛ ਅਰਾਊਂਡ ਪਚਵੰਜਾ ਕਿਲੋ ਦਾ ਉਹਦਾ ਬਾਡੀ weight ਹੋਏਗਾ ਨਾ, ਆਪਣੇ ਡੇਢ ਕਿਲੋ ਵਾਲੀ ਡਿਸਕਸ ਨੀਅਰ ਅਬਾਊਟ ਚਾਲੀ ਕੁ ਮੀਟਰ ਮਾਰਦਾ ਸੀਗਾ। ਤੇ ਜਦੋਂ ਉਹਦੇ ਫਾਦਰ ਆਏ ਨਾਲ, ਪਲੱਸ ਉਹ ਆਇਆ ਨਾਲ, ਤੇ ਉਹਨੇ ਇੱਛਾ ਜ਼ਾਹਿਰ ਕੀਤੀ ਕਿ ਮੈਂ ਤੁਹਾਡੇ ਕੋਲ ਟ੍ਰੇਨਿੰਗ ਕਰਨਾ ਚਾਹੁੰਦਾ, ਤੇ ਅਸੀਂ ਉਹਨੂੰ welcome ਕੀਤਾ। ਤੇ ਉਹਨੇ ਆਪਣਾ ਇਲਾਕਾ ਦੱਸਿਆ ਕਿ ਵੀ fazilka, ਕਿਉਂਕਿ ਅਸੀਂ ਖੁਦ ਬਾਰਡਰ ਏਰੀਆ ਤੋਂ ਹਾਂ, ਗੁਰਦਾਸਪੁਰ ਤੋਂ, ਉਹ ਵੀ ਬਿਲਕੁਲ ਬਾਰਡਰ ਏਰੀਆ ਦਾ। ਤੇ ਉਹਨੇ ਟ੍ਰੇਨਿੰਗ ਸਟਾਰਟ ਕੀਤੀ ਹੌਲੀ ਹੌਲੀ। ਜਦੋਂ ਪਿੱਛੇ ਉਹਦਾ ਪੁੱਛਿਆ ਕਿ ਕੀ ਪ੍ਰੋਗਰੈਸ ਸੀਗੀ, ਤੇ ਉਹਨੇ ਦੱਸਿਆ ਕਿ ਮੇਰੀ ਟ੍ਰੇਨਿੰਗ ਠੀਕ ਚੱਲ ਰਹੀ ਸੀ, ਪਰ ਮੇਰੀ ਬਾਂਹ ਟੁੱਟ ਗਈ ਸੀ, ਉਹਦੀ ਲੈਫਟ ਹੈਂਡ ਕਰੈਕ ਸੀਗੀ, ਵਿੱਚ ਪਲੇਟ ਪਾਏ ਹੋਏ ਸੀ ਉਹਦੇ।
ਤੇ ਉਹ ਬੜਾ ਹਰ ਗੱਲ ਦੇ ਵਿੱਚ ਉਹਨੂੰ ਲੈ ਕੇ ਬੈਠ ਜਾਂਦਾ ਸੀ ਕਿ ਮੇਰੀ ਬਾਂਹ ਟੁੱਟੀ ਹੈ ਭਾਜੀ, ਮੇਰਾ ਆਪਰੇਟ ਹੋਇਆ, ਇਹ ਉਹ। ਫਿਰ ਉਹਨੂੰ ਮੈਂ ਇੱਕ ਗੱਲ ਕਹੀ ਕਿ ਮੈਂ ਕਿਹਾ ਕਿ ਕੋ- ਉਹਨੂੰ ਹੌਸਲਾ ਦਿੰਦੇ ਰਹੇ ਕਿ ਬਈ ਨਹੀਂ, ਕੁਛ ਨਹੀਂ ਹੁੰਦਾ, ਹੌਲੀ ਹੌਲੀ ਚੱਲ। ਹੌਲੀ ਹੌਲੀ ਉਹਦਾ weight increase ਕੀਤਾ ਨੈਚੁਰਲ ਤਰੀਕੇ ਨਾਲ, ਉਹਨੂੰ ਖੁਰਾਕ ਖਵਾਈ ਤੇ ਉਹਦੇ ਮੰਮੀ ਡੈਡੀ ਨੇ ਕੋਈ ਕਸਰ ਨਹੀਂ ਛੱਡੀ, ਉਹਦੇ ਮਾਮਿਆਂ ਨੇ, ਉਹਦੇ ਦਾਦਾ ਜੀ ਨੇ ਬਹੁਤ ਖੁਰਾਕ ਖਵਾਈ ਉਹਨੂੰ। ਤੇ ਮੈਨੂੰ ਯਾਦ ਹੈ, ਇੱਕ ਵਾਰੀ ਮੈਂ ਉਹਨਾਂ ਦੇ ਘਰ ਗਿਆ ਤੇ ਉਹਦੇ ਦਾਦਾ ਜੀ ਬਦਾਮ ਘੁੱਟਦੇ ਪਏ ਸੀ ਉਹਦੇ ਲਈ। ਫਿਰ ਹੌਲੀ ਹੌਲੀ ਉਹਨੇ ਟ੍ਰੇਨਿੰਗ ਸ਼ੁਰੂ ਕੀਤੀ। ਟ੍ਰੇਨਿੰਗ ਸ਼ੁਰੂ ਕਰਦਾ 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 ਜਦੋਂ ਸਾਲ ਕੁ ਉਹਨੂੰ ਟ੍ਰੇਨਿੰਗ ਕਰਾਈ ਤੇ ਉਹਦੇ ਵਿੱਚ ਦੇਖਿਆ ਕਿ ਉਹਦੀ ਜਿਹੜੀ ਬਾਡੀ ਫਿਜ਼ੀਕ ਆ, ਉਹ ਬਹੁਤ ਸੋਹਣੀ ਆ। ਨੈਚੁਰਲੀ ਕਈ ਕਈਆਂ ਦੀ ਬਾਡੀ ਫਿਜ਼ੀਕ ਬਹੁਤ ਅੱਛੀ ਹੁੰਦੀ ਹੈ। ਤੇ ਉਹਨੂੰ ਸੁਜੈਸਟ ਕੀਤਾ ਸਾਡੇ ਸੀਨੀਅਰ ਭਾਜੀ ਨੇ, ਹਰਦੀਪ ਸਿੰਘ ਮੱਲੀ ਭਾਜੀ, ਕਿ ਵੀ ਅਸੀਂ ਭਾਜੀ ਨਾਲ ਗੱਲ ਕਰਦੇ, ਤੂੰ ਇੱਕ ਵਾਰੀ ਬਾਡੀ ਬਿਲਡਿੰਗ ਵਾਲੀ ਸਾਈਡ ਵੀ ਜ਼ਰੂਰ ਜਾ। ਤੇ ਫਿਰ ਉਹ ਭਾਜੀ ਕੋਲ ਲੈ ਕੇ ਗਏ, ਭਾਜੀ ਨਾਲ ਉਹਦਾ ਰਾਬਤਾ ਕਰਾਇਆ ਤੇ ਭਾਜੀ ਨੇ ਉਹਨੂੰ ਟ੍ਰੇਨਿੰਗ ਕਰਾਈ। ਈਵਨ ਥਰੂ ਇਹਦੇ ਵਿੱਚ ਵਿੱਚ ਉਹ ਸਟੇਟ ਮੀਟ ਦੇ ਵਿੱਚ ਸ਼ਾਟ ਪੁੱਟ ਤੇ ਡਿਸਕਸ ਦੋਨਾਂ ਦੇ ਵਿੱਚ ਗੋਲਡ ਮੈਡਲ ਲੈ ਚੁੱਕਿਆ ਸੀ ਅੰਡਰ ਤੇਈ ਦੇ ਵਿੱਚ। ਤੇ ਟ੍ਰੇਨਿੰਗ ਵੀ ਠੀਕ ਚੱਲ ਰਹੀ ਸੀ ਉਹਦੀ, ਸਭ ਕੁਝ। ਹੌਲੀ ਹੌਲੀ ਕਰਦੇ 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 ਉਹ ਜਦੋਂ ਬਾਡੀ ਫਿਜ਼ੀਕ ਦੇ ਵਿੱਚ ਵੀ ਉਹਦਾ ਅੱਛਾ ਚੱਲ ਗਿਆ, ਟ੍ਰੇਨਿੰਗ ਕਰਦਾ ਰਿਹਾ, ਕਰਦੇ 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 ਅੱਜ ਉਹ ਚੰਡੀਗੜ੍ਹ ਸਟੇਟ ਦੇ ਵਿੱਚ ਮੈਨ ਫਿਜ਼ੀਕ ਦੇ ਵਿੱਚ ਅ, ਅੱਜ ਉਹਨੇ ਗੋਲਡ ਮੈਡਲ ਲਿਆ ਤੇ ਬਹੁਤ ਖੁਸ਼ੀ ਹੋਈ। ਮੈਨੂੰ ਪੂਰੇ ਯਕੀਨ ਆ ਕਿ ਉਹ ਮਿਸਟਰ ਨਾਰਥ ਇੰਡੀਆ ਤੇ ਮਿਸਟਰ ਇੰਡੀਆ ਵੀ ਜ਼ਰੂਰ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ, ਕਿਉਂਕਿ ਉਹਦੀ ਮਿਹਨਤ ਬਹੁਤ ਜ਼ਿਆਦਾ ਹੈ ਲੜਕੇ ਦੀ, ਮਨ ਤੋਂ ਬਹੁਤ ਅ, ਬਹੁਤ ਹੀ ਜਿਹਨੂੰ ਕਹਿੰਦੇ ਨਾ ਕਿ ਮਿਹਨਤੀ ਬੱਚਾ ਹੈ। ਤੇ ਉਹਦੇ ਮਾਪਿਓ ਦਾ ਵੀ ਬਹੁਤ ਸਾਥ ਆ ਉਹਨੂੰ, ਉਹਦੇ ਦਾਦਾ ਜੀ ਦਾ ਬਹੁਤ ਸਾਥ ਸੀ। ਅੱਜ ਅੱਜ ਵਿਚਾਰੇ ਨਹੀਂ ਰਹੇ ਨਾਲ ਉਹ, ਪਰ ਉਹ ਬਹੁਤ ਸਾਥ ਆ ਉਹਦਾ। ਉਹਦੇ ਸਾਡੇ ਜਿਹੜੇ ਸੀਨੀਅਰ ਭਾਜੀ ਨੇ, ਮੱਲੀ ਭਾਜੀ ਤੇ ਇੱਕ ਸੁਨੀਲ ਵਾਲੀਆ ਸਰ, ਉਹਨਾਂ ਨੇ ਬਹੁਤ ਉਹਦਾ ਧਿਆਨ ਦਿੱਤਾ ਤੇ ਖੁਦ ਹੀ ਬੱਚਾ ਬਹੁਤ ਮਿਹਨਤੀ ਹੈ। ਉਹਨੂੰ ਬਹੁਤ ਬਹੁਤ ਜ਼ਿਆਦਾ ਬੈਸਟ ਵਿਸ਼ਿਜ਼ ਕਿ ਹੋਰ ਅੱਗੇ ਵਧੀਆ ਕਰੇ ਤੇ ਇਸੇ ਤਰ੍ਹਾਂ ਆਪਣੀ ਟ੍ਰੇਨਿੰਗ ਜਾਰੀ ਰੱਖੇ, ਕਰਦਾ ਕਰਦਾ ਹੋਰ ਅੱਛਾ ਕਰ ਸਕਦਾ ਜੀ। Thank you so much.
ਹਾਂਜੀ ਮਾਤਾ ਜੀ।
ਨਿਤਿਨ ਕੰਬੋਜ।
ਹਾਂਜੀ।
ਇਹ ਮੇਰੇ ਪੋਤਰੇ ਨੇ ਬਹੁਤ ਖੁਸ਼ੀ ਸਾਨੂੰ ਲਿਆਂਦੀ ਹੈ। ਅਸੀਂ ਖੁਸ਼ੀਆਂ ਦੇ ਬਹੁਤ ਤੋਂ ਬਹੁਤ, ਪਿੰਡ ਤੇ ਵੀ ਬਹੁਤ ਤੇ ਘਰ 'ਚ ਵੀ ਬਹੁਤ, ਇਹਦੇ ਚਾਚੇ ਚਾਚੀਆਂ ਵੀ ਬਹੁਤ ਖੁਸ਼ੀ, ਇਹਦੀ ਮੰਮੀ ਪਾਪਾ ਵੀ ਬਹੁਤ ਖੁਸ਼ੀ। ਅੱਜ ਇਸ ਦਾ ਦਾਦਾ ਹੁੰਦਾ ਨਾ, ਸਾਨੂੰ ਬੜੀ ਤੋਂ ਬੜੀ ਖੁਸ਼ੀ ਹੋਣੀ ਹੈ। ਉਹਦੇ ਅੱਜ ਪੂਰੀ ਉਹਦੀ ਸੁਖਣਾ ਪੂਰੀ ਹੋ ਗਈ। ਉਹ ਕਹਿੰਦਾ ਪੋਤਰੇ ਨੂੰ ਖੁਰਾਕ ਦੇਣੀ ਹੈ, ਖਵਾਉਣਾ ਹੈ, ਦੁੱਧ ਦਹੀਆਂ ਤੇ ਘਿਓ ਨਾਲ ਪਾਲਦਾ ਰਹੀ ਹੈ ਤੇ ਖਵਾ ਖਵਾ ਕੇ ਇਹਨੇ ਜਦੋਂ ਗਰਾਊਂਡ ਜਾਣਾ, ਜਿੱਤ ਆਵੀਂ, ਜਿੱਤ ਕੇ ਆਵੀਂ, ਹਾਰ ਤੇ ਨਾ ਆਵੀਂ, ਨਾਂ ਰੋਸ਼ਨ ਦੁਨੀਆ ਤੇ ਆਪਾਂ ਕਰਨਾ। ਇਹ ਆਂਦਾ ਮੈਂ ਬਾਊ ਕਿਸੇ ਦਿਨ ਮੈਂ ਪੂਰਾ ਪਲੇਅਰ ਬਣ। ਅੱਜ ਉਹ ਹੁੰਦੇ, ਉਹਨਾਂ ਨੂੰ ਬਹੁਤ ਤੋਂ ਬਹੁਤ ਖੁਸ਼ੀ ਆਵੇ ਆ, ਫੁੱਲਾਂ ਨਹੀਂ ਸਮਾਣਾ ਸੀ। ਤੇ ਪਰ ਚਲੋ ਜੋ ਮਨ ਤੇ ਸਾਡਾ ਬੇਟਾ ਇਹ ਬਹੁਤ ਤੋਂ ਬਹੁਤ ਅੱਛਾ, ਨਾ ਨਸ਼ਾ ਕਰੇ, ਨਾ ਵੈਲ ਕਰੇ, ਆਦੀ ਮੰਮੀ ਪਾਪੇ ਦੀ ਵੀ ਬਹੁਤ ਆਗਿਆ ਕਰਦਾ ਹੈ, ਆਦੀ ਚਾਚੀ ਚਾਚਿਆਂ ਦੀ ਵੀ ਬਹੁਤ ਆਗਿਆ ਕਰਦਾ ਹੈ। ਤੇ ਆਦੀ ਮੰਮੀ ਪਾਪਾ ਇਹਦੇ ਤੇ ਬਹੁਤ ਹੀ ਸੇਵਾ ਇਹਦੀ ਕਰਦੇ ਨੇ ਬਹੁਤ। ਇਹਦਾ ਪਾਪਾ ਇੰਨੀ ਕੁ ਡਾਇਟ ਇਹਨੂੰ ਦਿੰਦਾ ਹੈ ਨਾ, ਸਭ ਤੋਂ ਵੱਧ ਤੇ ਵੱਧ ਇਹਦੇ ਬਦਾਮ ਕਾਜੂ ਐ ਰੋਲ ਹੋਏ ਰਹਿੰਦੇ ਨੇ। ਸਭ ਜੋ ਖਾਣਾ ਹੈ ਇਹਦਾ ਇਹ ਰੇਰ ਦਾ ਤੇ ਸਭ ਕੁਛ ਇਹਨੂੰ ਦਿੰਦਾ, ਸਭ ਕੁਛ, ਕਿਸੇ ਚੀਜ਼ ਦੀ ਕਮੀ ਨਹੀਂ ਇਹਨੂੰ ਆਵਣ ਦਿੰਦੇ। ਇਹਦੇ ਮੰਮੀ ਪਾਪਾ ਇਹਦੇ ਉੱਪਰ ਹੀ ਖੜੇ ਰਹਿੰਦੇ। ਸਾਡਾ ਬੇਟਾ ਕੁਛ ਨਾ ਕੁਛ ਕਰ ਜਾਵੇ, ਦੁਨੀਆ ਤੇ ਸਾਡਾ ਨਾਂ ਰੋਸ਼ਨ ਕਰੇ।